ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਪਿੰਡ?
ਸੰਘੀ।
ਤੇ ਇੱਥੋਂ ਤੁਸੀਂ ਨਾਲ ਸੀ ਉਸ ਦਿਨ ਜਦੋਂ ਹਾਦਸਾ ਵਾਪਰਿਆ?
ਹਾਂਜੀ।
ਕੀ ਗੱਲਬਾਤ ਹੋਈ ਤੁਹਾਡਾ ਦੱਸੋ।
ਪਹਿਲਾਂ ਤਾਂ ਜੀ ਅਸੀਂ ਸਿੰਪਲ ਘਰੋਂ ਜਿੱਦਾਂ ਉਹਨੇ ਮੈਨੂੰ ਫੋਨ ਕੀਤਾ ਜਾਂ ਕਈ ਵਾਰ ਮੈਂ ਉਹਨੂੰ ਫੋਨ ਕਰ ਲੈਂਦਾ ਸੀ ਕਿ 8 ਕੁ ਵਜੇ ਘਰੋਂ ਤੁਰ ਪੈਂਦੇ ਸੀਗੇ। ਉਸ ਦਿਨ ਸਾਹਮਣੇ ਵਾਲਾ ਮੁੰਡਾ ਸੋਨੂੰ, ਉਹ ਕਹਿੰਦਾ ਮੈਂ ਵੀ ਜਾਣਾ, ਪਰ ਅਸੀਂ ਜਦੋਂ ਤੁਰੇ ਉਹ ਕਹਿੰਦਾ ਬਾਅਦ 'ਚ ਸਾਨੂੰ ਨਹੀਂ ਮਿਲਿਆ ਉਹ। ਜਾਂ ਮੈਂ ਇਹ ਮੁੰਡਾ ਮਿਲਿਆ ਮੈਨੂੰ ਮਨਪ੍ਰੀਤ, ਮੈਂ ਕਿਹਾ ਮੰਨੇ ਚੱਲੀਏ, ਇਹ ਖਾਲੀ ਹੱਥ ਆ ਗਿਆ। ਮੈਂ ਕਿਹਾ ਵੀ ਸੋਟੀ ਕਿੱਥੇ ਆ? ਕਹਿੰਦਾ ਸੋਟੀ ਦੀ ਲੋੜ ਹੀ ਨਹੀਂ, ਕੁੱਤੇ ਹੀ ਹੁੰਦੇ ਨੇ, ਤੇਰੇ ਕੋਲ ਹੈਗੀ ਆ। ਉਸ ਤੋਂ ਬਾਅਦ ਅਸੀਂ ਜਾਂਦੇ ਹਾਂ ਅੱਗੇ ਕਰਿਆਨਾ ਸਟੋਰ ਆ ਜੀ, ਉੱਥੇ ਸਾਨੂੰ ਦੋ ਮੁੰਡੇ ਮਿਲੇ ਪਿੰਡ ਦੇ, ਇੱਕ ਸਾਨੂੰ ਮਿੱਠਾ ਇੱਕ ਬਿੰਨੀ। ਉਹ ਸਾਨੂੰ ਕਹਿ ਰਹੇ ਸੀ ਕਿ ਹੁਣ ਲੋੜ ਨਹੀਂ ਜਾਣ ਦੀ, ਵੀ ਬੰਦੇ ਤਾਂ ਫੜੇ ਗਏ ਥੋੜ੍ਹੇ ਜਿਹੇ। ਅਤੇ ਇਹ ਕਹਿੰਦਾ ਚਲੋ ਬਹਾਨੇ ਨਾਲ ਪੈ ਗਿਆ।
ਕਿਹੜੇ ਬੰਦੇ ਫੜੇ ਗਏ?
ਜਿਹੜੇ ਲੁੱਟਾਂ ਖੋਹਾਂ ਵਾਰਦਾਤਾਂ ਵਾਲੇ ਜੀ।
ਅੱਛਾ।
ਅਤੇ ਉਸ ਤੋਂ ਅੱਗੇ ਗਏ ਅਸੀਂ ਥੋੜ੍ਹਾ ਜਿਹਾ ਅਤੇ ਮੇਰੇ ਚਾਚੇ ਦਾ ਹੀ ਮੁੰਡਾ ਜੀ ਸਨੀ, ਅਤੇ ਉਹ ਮਿਲਿਆ, ਉਹਨਾਂ ਇਹ ਮਜ਼ਾਕ ਕਰਦਾ ਸੀ, ਇਹਨਾਂ ਹਾਣੀ ਸੀਗੀ। ਅਤੇ ਉਹਨੂੰ ਕਿਹਾ ਵੀ ਆ ਜਾ ਚੱਲੀਏ, ਅਤੇ ਉਹ ਕਹਿੰਦਾ ਮੇਰੇ ਪੈਰ 'ਚ ਦਰਦ ਆ, ਮੈਂ ਨਹੀਂ ਜਾ ਸਕਦਾ।
ਹੂੰ ਹੂੰ
ਉਸ ਤੋਂ ਬਾਅਦ ਜੀ ਅਸੀਂ ਚੱਲ ਪਏ, ਉਹ ਸਾਡੇ ਨਾਲ ਥੋੜ੍ਹੇ ਜਿਹੇ 10-15 ਕੁ ਕਦਮ ਗਿਆ ਮੋੜ ਤੱਕ। ਉਸ ਤੋਂ ਬਾਅਦ ਅਸੀਂ ਦੋਨੇ ਜਣੇ ਚੱਲੇ। ਦੋਨੇ ਜਣੇ ਜਾਂਦੇ ਆ, ਨੋਰਮਲ ਘਰੇਲੂ ਗੱਲਾਂ ਜੀ ਕਰਦੇ ਪਏ ਸੀਗੇ ਵੀ ਇਹ ਬਿਜਲੀ ਦਾ ਕੰਮ ਕਰਦਾ ਸੀ ਮੁੰਡਾ ਅਤੇ ਆਪਣੇ ਇੱਕ ਦੋ ਕੋਠੀਆਂ ਬਣਦੀਆਂ ਨੇ ਏਰੀਏ 'ਚ, ਉਹਦੀਆਂ ਗੱਲਾਂ ਕਰਦਾ ਸੀ ਮੈਨੂੰ। ਅਤੇ ਇੱਕ ਇਹਨੇ ਮੇਰੇ ਨਾਲ ਉੱਪਣਾ ਜਿਹੜਾ ਵੀਰ ਕੋਲ ਕੰਮ ਕਰਦਾ ਉਹਦੀ ਗੱਲ।
ਤੇ ਪਹਿਲਾਂ ਵੀ ਕੋਈ ਹਮਲਾ ਹੋਇਆ ਤੁਹਾਡੇ ਤੇ?
ਮੇਰੇ ਤੇ ਕਦੇ।
ਕਿੱਥੇ ਕਿੱਥੇ ਸੱਟ ਲੱਗੀ ਹੈ?
ਮੇਰਾ ਜੀ ਇੱਕ ਤਾਂ ਜਬਾੜਾ ਫ੍ਰੈਕਚਰ ਆ, ਇੱਕ ਜੀ ਇੱਕ ਖੋਪੜੀ ਉਹ ਆ ਅਤੇ ਆਹ ਟਾਂਕੇ ਲੱਗੇ ਆ ਅਤੇ ਇੱਕ ਹੱਥ ਫ੍ਰੈਕਚਰ ਆ ਜੀ।
ਠੀਕ ਹੈ।
ਅਤੇ
ਕੀ ਨਾਮ ਹੈ ਜੀ?
ਰਣਜੀਤ ਸਿੰਘ।
ਹਾਂ, ਇਸੇ ਤੋਂ ਕੀ ਘਟਨਾ ਵਾ ਤੁਹਾਡੇ ਨਾਲ ਵੀ ਵਾਪਰੀ, ਕੀ ਹੋਇਆ?
ਹਾਂਜੀ। ਹਾਂਜੀ, ਮੈਂ ਕੰਮ ਤੋਂ ਡਿਊਟੀ ਤੋਂ ਆ ਰਿਹਾ ਸੀ।
ਹਾਂਜੀ।
ਲਗਭਗ 8:30 ਵਜੇ।
ਹਾਂਜੀ।
ਬੱਸ ਤੋਂ ਉਤਰਿਆ, ਜਦੋਂ ਮੈਂ ਰਸਤੇ 'ਚ ਆ ਗਿਆ ਤਾਂ ਮਗਰੋਂ ਦੋ ਬੰਦੇ ਮੋਟਰਸਾਈਕਲ 'ਤੇ ਆਏ, ਕ੍ਰਾਸ ਕਰ ਗਏ ਮੈਨੂੰ। ਜਦੋਂ ਇੱਕ ਮਗਰੋਂ ਗੱਡੀ ਆ ਰਹੀ ਸੀ, ਜਦੋਂ ਗੱਡੀ ਕ੍ਰਾਸ ਕਰ ਗਈ, ਉੱਥੋਂ ਵਾਪਸ ਮੁੜ ਗਏ।
ਜਦੋਂ ਗਏ ਤਾਂ ਉਤਰੇ ਮੈਨੂੰ ਕਹਿੰਦੇ ਕਿਹੜੇ ਕਿਹੜੇ ਪਿੰਡ ਰਸਤਾ ਜਾਂਦਾ। ਚਲੋ ਉਹ ਤੋਂ ਬਾਅਦ ਆਪਣੇ ਬਚਾਅ ਲਈ ਭੱਜਦਾ ਹੀ ਬੰਦੇ ਭੱਜਿਆ ਫਿਰ ਜਦ ਹੱਥੋਂ।
ਮੂੰਹ ਬੰਨੇ ਹੋਏ ਸੀ ਰੱਖਣ ਦੇ?
ਹਾਂਜੀ, ਮੂੰਹ ਬੰਨ੍ਹਿਆ ਸੀ।
ਅੱਛਾ ਜੀ।
ਤਿੰਨ ਬੰਦੇ ਸੀ ਮੋਟਰਸਾਈਕਲ ਤੇ। ਉਹ ਤੋਂ ਬਾਅਦ ਹੱਥੋਂ ਪਾਈ ਹੋਏ ਤੇ ਉਹ ਦਾਅ ਦੂ ਮਾਰ ਗਏ ਮੇਰੇ ਤੇ ਪਰਸ ਲੈ ਗਏ।
ਅੱਛਾ ਜੀ।
ਹਾਂਜੀ, ਜਾਨੂੰ ਆਪਣੇ ਪਿੰਡ ਤੋਂ ਗੱਡੀ ਚਲੇ ਗਈ, ਲਾਈਟ ਪੈ ਗਈ ਤੇ ਭੱਜ ਗਏ।
ਤੁਸੀਂ ਉਹਦੀ ਕੋਈ ਸਾਨੂੰ ਕੰਪਲੇਂਟ ਦਿੱਤੀ, ਪੁਲਿਸ ਕੰਪਲੇਂਟ?
ਨਹੀਂ, ਕੰਪਲੇਂਟ ਨਹੀਂ, ਸਰਪੰਚ ਨਾਲ ਗੱਲ ਹੋਈ ਤੇ ਉਹ ਕਹਿੰਦੇ ਵੀ ਮੈਂ ਕਟਾਣੀ ਕਹਿ ਤਾ ਤੇ ਉੱਥੇ ਹਾੜੀ ਗਿਆ ਸੀ ਟੀਕਾ ਟੂਕਾ ਲਵਾਉਣ ਜੀ। ਉੱਥੇ ਅੱਜ ਜਿਹੜੇ PRC ਵਾਲੇ ਹੁੰਦੇ ਨੇ, ਇਹਨਾਂ ਨੂੰ ਕਿਹਾ ਹੈ, ਉਹ ਫਿਰ ਆ ਕੇ ਗਏ।
ਤੁਸੀਂ ਕੰਪਲੇਂਟ ਕਿਉਂ ਨਹੀਂ ਦਿੱਤੀ ਪੁਲਿਸ ਨੂੰ?
ਤੇ ਜਦੋਂ ਐਂ ਦੀ ਲੁੱਟ ਖੋਹ ਕਰਦੇ ਨੇ ਵੀ ਉਹ ਚਲੋ ਠੀਕ ਹੋ ਜਾਣਾ ਬਸ, ਇੰਨਾ ਥੋੜ੍ਹਾ ਵੀ ਇੱਥੇ ਤੱਕ ਪਹੁੰਚ ਜਾਣ, ਨਹੀਂ ਤਾਂ ਕਰਦੇ ਕਰਦੇ ਕੰਮ।
ਕੀ ਨਾਮ ਹੈ ਜੀ?
ਅਨਮੋਲਪ੍ਰੀਤ ਸਿੰਘ ਜੀ।
ਪਿੰਡ?
ਸੰਘੇ ਜੀ।
ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ? ਕਦੋਂ ਵਾਪਰੀ?
ਮੈਂ ਸਕੂਲੋਂ ਆ ਰਿਹਾ ਸੀਗਾ ਜੀ, ਤਕਰੀਬਨ 3 ਕੁ ਵਜੇ ਦੀ ਗੱਲ ਆ, ਤੇ ਜਦ ਮੈਂ ਆਉਂਦਾ ਸੀਗਾ ਉੱਥੇ ਇੱਕ ਮੋਟਰਸਾਈਕਲ, ਮਤਲਬ ਇੱਕ ਬੰਦਾ ਮੋਟਰਸਾਈਕਲ ਲਈ ਖੜਾ ਸੀਗਾ। ਜਦ ਮੈਂ ਲੰਘਣ ਲੱਗਿਆ, ਪਹਿਲਾਂ ਉਹਨੇ ਮੇਰੇ 'ਚ ਮੋਟਰਸਾਈਕਲ ਮਾਰਿਆ। ਮੋਟਰਸਾਈਕਲ ਜਦ ਮਾਰਿਆ, ਉਹ ਜਾ ਕੇ ਕੰਧ 'ਚ ਵੱਜਿਆ, ਮੋਟਰਸਾਈਕਲ ਵੀ ਡਿੱਗ ਗਿਆ। ਮੇਰਾ ਕੜਾ ਖੋਹ ਲਿਆ ਜੀ ਉਹਨਾਂ ਨੇ, ਮੇਰੇ ਚਾਂਦੀ ਦਾ ਕੜਾ ਪਾਇਆ ਹੋਇਆ ਸੀਗਾ। ਮੋਟਰਸਾਈਕਲ ਵੀ ਖੋਹ ਰਹੇ ਸੀ, ਪਰ ਮੈਂ ਉਤਰਨ ਲੱਗੇ ਨੇ ਮੋਟਰਸਾਈਕਲ ਦਾ ਜਿਹੜਾ ਪਲੱਗ ਹੁੰਦਾ ਵਾ ਉਹ ਪੱਟ ਲਿਆ ਸੀਗਾ। ਫਿਰ ਬਾਅਦ ਵਿੱਚ ਉਹਨੇ ਮੈਨੂੰ ਥੱਲੇ ਸੁੱਟਿਆ। ਪਹਿਲਾਂ ਤਾਂ ਇੱਕ ਜਾਣੇ ਸੀਗਾ, ਬਾਅਦ 'ਚ ਦੋ ਜਾਣੇ ਹੋਰ ਆਏ, ਉਹਨਾਂ ਨੇ ਬੈਟ ਮਾਰੇ, ਬੇਸਬਾਲ ਵਾਲੇ ਬੈਟ ਹੁੰਦੇ ਆ ਜਿਹੜੇ। ਤੇ ਬਾਅਦ ਵਿੱਚ ਬਸ ਉੱਧਰੋਂ ਇੱਕ ਸਾਡੇ ਪਿੰਡ ਦਾ ਆਉਂਦਾ ਸੀਗਾ ਜੀ, ਕੋਈ ਤੁਰਿਆ ਆਉਂਦਾ ਸੀਗਾ ਅੱਡੇ ਤੋਂ, ਜਦ ਉਹਨੂੰ ਦੇਖਿਆ ਜੀ ਉਹ ਚਲੇ ਗਏ ਤਿੰਨੇ ਉੱਥੇ।
ਉਹਨਾਂ ਦੇ ਮੂੰਹ ਢੱਕੇ ਹੋਏ ਸੀ ਕੀ ਖੁੱਲੇ?
ਦੋ ਦੇ ਮੂੰਹ ਢਕੇ ਸੀਗੇ ਜੀ, ਇੱਕ ਦਾ ਮੂੰਹ ਨੰਗਾ ਸੀ।
ਪਛਾਣ ਦੇ ਤੁਸੀਂ ਕਿਸੇ ਨੂੰ?
ਮੈਂ ਮਤਲਬ ਜੇ ਮੇਰੇ ਮੂਹਰੇ ਆ ਜਾਵੇ ਤਾਂ ਪਛਾਣ ਲੂੰਗਾ ਜੀ, ਨੇੜੇ ਇਲਾਕੇ ਦਾ ਨਹੀਂ ਸੀਗਾ ਕੋਈ।
ਪੁਲਿਸ ਨੂੰ ਕੰਪਲੇਂਟ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਬਿਆਨ ਦਿੱਤੇ ਆ ਜੀ, SHO।
ਕੀ ਉਹਨਾਂ ਨੇ ਕਾਰਵਾਈ ਨਹੀਂ ਕਰੀ ਕੁਛ?
ਕੁਛ ਨਹੀਂ ਕੀਤਾ ਜੀ।
ਤੁਸੀਂ ਕੋਈ ਜਿਹੜਾ ਜਾਣਦੇ ਹੋ ਕਿਸੇ ਨੂੰ ਲੱਗਦਾ ਆਲੇ ਦੁਆਲੇ ਪਿੰਡ ਦਾ ਜਾਂ ਨੇੜੇ?
ਨਹੀਂ, ਮੈਂ ਤਾਂ ਕਦੇ ਦੇਖਿਆ ਨਹੀਂ ਜੀ।
ਜੇ ਤੁਹਾਡੇ ਅੱਗੇ ਆ ਕੇ ਪਛਾਣ ਸਕਦੇ?
ਹਾਂਜੀ, ਪਛਾਣ।
ਕੀ ਨਾਮ ਹੈ ਜੀ ਤੁਹਾਡਾ?
ਮਨਜੋਤ ਕੌਰ।
ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ।
ਕਿਹੜਾ ਪਿੰਡ ਤੁਹਾਡਾ?
ਹਾਂਜੀ।
ਕੀ ਘਟਨਾ ਵਾਪਰੀ, ਕਦੋਂ ਵਾਪਰੀ ਤੁਹਾਡੇ ਨਾਲ?
ਹਾਂਜੀ, ਮੈਂ ਭੈਣ ਨੂੰ ਛੱਡਣ ਗਈ ਸੀਗੀ।
ਹਾਂਜੀ।
ਵੀ ਸਾਜਰੇ ਦਾ ਕੰਮ ਸੀਗਾ।
ਹਾਂਜੀ।
ਮੈਂ ਭੈਣ ਨੂੰ ਛੱਡ ਕੇ ਆਈ ਸੀਗੀ, ਉਹਨੂੰ ਕਿਰਾਇਆ ਕਰੂਇਆ ਦੇ ਆਈ ਸੀਗੀ, ਸਾਰਾ ਕੁਝ ਦੇ ਕੇ, ਕਿਰਾਇਆ ਦੇ ਕੇ ਉਹਨੂੰ ਮੈਂ ਉਹਨੂੰ ਬੱਸ ਚੜਾਇਆ ਸੀਗੀ। ਉਸ ਤੋਂ ਬਾਅਦ ਬੱਸ ਚੜਾ ਕੇ ਉਹ ਨਾ ਕਾਲੀ ਜਿਹੀ ਗੱਡੀ ਆਉਂਦੀ ਸੀਗੀ, ਮੈਨੂੰ ਕੀ ਪਤਾ ਹੁਣ ਪਿੱਛੇ ਗੱਡੀ ਵੀ ਆਉਂਦੀ ਹੈ ਮੇਰੇ। ਮੈਂ ਹਾਲੇ ਬੱਸ 'ਚੋਂ ਉਤਰੀ ਸੀਗੀ, ਉਹਨਾਂ ਨੇ ਗਾਹਾਂ ਗੱਡੀ ਕਢਾ ਲਈ ਸੀਗੀ। ਗੱਡੀ ਕਢਾ ਕੇ ਉਹਨਾਂ ਨੇ ਗਾਹਾਂ ਤੋਂ ਜਾ ਕੇ ਗੱਡੀ, ਚਾਰ ਜਾਣੇ ਸੀਗੇ ਜੀ, ਉਹਨਾਂ ਨੇ ਘੇਰਾ ਪਾ ਲਿਆ, ਨਾਲੇ ਉਹਨਾਂ ਨੇ ਮੇਰੇ ਤੇ ਦਾਅ ਰੱਖਿਆ, ਨਾਲੇ ਉਹਨਾਂ ਨੇ ਮੈਨੂੰ ਪੁੱਠੀਆਂ ਸਿੱਧੀਆਂ ਗੱਲਾਂ ਕਹੀਆਂ ਬਹੁਤ ਜ਼ਿਆਦਾ, ਨਾਲੇ ਮੇਰਾ 1000 ਰੁਪਇਆ ਖੋਇਆ ਉਹਨਾਂ ਨੇ। ਕਹਿੰਦਾ ਜੇ ਤੂੰ ਨਹੀਂ ਦਊਂਗੀ, ਕਹਿੰਦਾ ਉਹ ਹਾਲ ਕਰੂੰਗੀ ਜਿਹੜਾ ਤੂੰ ਯਾਦ ਰੱਖੇਂਗੀ। ਉਹਨਾਂ ਦੇ ਮੂੰਹ ਲਪੇਟੇ ਹੋਏ ਸੀਗੇ, ਪਛਾਣ 'ਚ ਨਹੀਂ ਆਏ ਸੀਗੇ।
ਕਿੰਨੇ ਜਾਣੇ ਸੀਗੇ?
ਚਾਰ ਜਾਣੇ ਸੀਗੇ ਜੀ।
ਤੁਸੀਂ ਕੰਪਲੇਂਟ ਕੀਤੀ ਪੁਲਿਸ ਨੂੰ?
ਨਹੀਂ ਜੀ, ਉਹਨਾਂ ਨੂੰ ਮੈਂ ਕੀਤੀ ਨਹੀਂ।
ਅੱਛਾ ਜੀ।
ਨਹੀਂ ਜੀ।
ਠੀਕ ਹੈ। ਕੀ ਨਾਮ ਹੈ ਜੀ?
ਸੁਖਦੇਵ ਸਿੰਘ ਜੀ। ਸੰਘੇ ਜੀ।
ਕੀ ਮਾਮਲਾ ਸੀਗਾ ਜਿਹੜੀ ਤੁਹਾਨੂੰ ਚੱਕਿਆ ਗਿਆ?
ਨਹੀਂ, ਅਸੀਂ ਜਦੋਂ ਗਏ ਜੀ ਉੱਥੇ ਮੇਰੇ ਨਾਲ ਮਾਸੀ ਦਾ ਮੁੰਡਾ ਸੀਗਾ ਮੇਰੇ, ਨਾਈਟ ਡਿਊਟੀ ਜਾ ਰਹੇ ਸੀ ਤੇ ਰਾਹ ਦੇ ਵਿੱਚ ਮੁੰਡਾ ਸੀਗਾ ਇੱਕ ਹੈਪੀ, ਤੇ ਉਹਨੇ ਜਦ ਮੁੰਡਾ ਉਹ ਜਾ ਕੇ ਚੱਕਿਆ ਤੇ ਮੌਕੇ ਤੇ ਫਿਰ ਮੈਂ ਵੀ ਪਹੁੰਚਿਆ। ਮੈਂ ਕਿਹਾ ਵੀ ਸਾਡੇ ਪਿੰਡ ਦੇ ਨੇ ਬੰਦੇ, ਰੋਕ ਕੇ ਦੇਖਿਆ ਸੀ। ਤੇ ਉੱਥੇ ਗਏ ਤਾਂ ਨਿਰਮਲ ਇਹ ਮੁੰਡਾ ਮਿਲਿਆ, ਖੜਾ ਸੀਗਾ ਉੱਥੇ। ਮੈਨੂੰ ਕਹਿੰਦਾ, ਇਹਨੂੰ ਪੁੱਛਿਆ ਮੈਂ ਕੀ ਹੋਇਆ, ਕਹਿੰਦਾ ਯਾਰ ਪਤਾ ਨੀਗਾ। ਤੇ ਇਹ ਫਿਰ ਮੈਂ ਦੇਖਿਆ, ਮੈਂ ਕਿਹਾ ਸੱਟ ਲੱਗੀ ਆ, ਮੈਂ ਐਂਟਰੀ ਮਾਰੀ, ਉਹਦੇ ਅੱਖ ਤੇ ਲੱਗੀ ਉਹਦੇ, ਤੇ ਉਹ ਮੁੰਡਾ ਡੈੱਡ ਪਿਆ ਸੀਗਾ ਜੀ।
ਤੇ ਉਸੇ ਜਾਨ ਪੁੱਛਿਆ।
ਬੰਦੇ ਤੁਹਾਡੇ ਜਾਂਦੇ ਨਿਕਲ ਗਏ ਸੀ ਜਾਂ ਖੜੇ?
ਕੋਈ ਵੀ ਨਹੀਂ ਸੀਗਾ ਯਾਰ, ਅਸੀਂ ਇਹੀ ਸੀਗੇ ਮੁੰਡੇ, ਦੋ ਹੀ ਸੀਗੇ, ਇੱਕ ਮੁੰਡਾ ਹੋਰ ਸੀ ਪਿੰਡ ਦਾ ਸਾਡੇ, ਜਿਹਨੇ ਚੱਕੇ ਸੀਗੇ ਇਹਨਾਂ ਨੂੰ। ਹਾਂਜੀ।
ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ।
ਪਿੰਡ?
ਪਿੰਡ ਮੇਰਾ ਹੇਡੋਂ ਆ।
ਅੱਛਾ ਜੀ।
ਹਾਂਜੀ।
ਕੀ ਮਾਮਲਾ ਸੀਗਾ, ਕੀ ਲੱਗਦੇ ਸੀ ਜਿਹੜੇ ਤੁਹਾਡੇ?
ਮੇਰੇ ਭਤੀਜੇ ਜੀ, ਮੈਂ ਇਹਨਾਂ ਦਾ ਫੁੱਫੜ ਵੀ ਲੱਗਦਾ। ਤੇ ਇਹਨਾਂ ਨੂੰ ਮੈਂ ਜਦੋਂ ਇਹ ਸਿਵਲ ਹਸਪੀਟਲ ਇੱਥੋਂ ਐਕਸੀਡੈਂਟ ਹੋਣ ਤੋਂ ਬਾਅਦ ਪਹੁੰਚੇ।
ਕੀ ਗੱਲਬਾਤ ਹੋਈ ਹੈ?
ਇਹ ਦੋਨੋਂ ਘੁੰਮਣ ਜਾ ਰਹੇ ਤੇ ਬੱਚੇ ਨਿਰਮਲ ਸਿੰਘ ਤੇ ਮਨਪ੍ਰੀਤ ਸਿੰਘ ਜੀ।
ਅੱਛਾ ਜੀ, ਕਾਹਦੇ ਤੇ ਜਾ ਰਹੇ ਸੀ?
ਜਦ ਇਹ 2 ਤਰੀਕ ਦੀ ਗੱਲ ਆ, ਸ਼ਾਮ ਨੂੰ 8:15 ਵਜੇ ਤੱਕ ਤਕਰੀਬਨ ਉੱਥੇ ਪਹੁੰਚੇ ਨੇ ਇਹ।
ਕਿੱਥੋਂ ਜੀ?
ਮੜੀਆਂ ਦੇ ਕੋਲ ਘੁੰਮਦੇ ਘੁੰਮਦੇ।
ਅੱਛਾ ਜੀ, ਪਿੰਡ ਦੀ ਹੋਣੀ?
ਹਾਂਜੀ, ਪਿੰਡ ਦੀ ਮੜੀਆਂ ਦੇ ਨਾਲ, ਮੜੀਆਂ ਦੇ ਕੋਲੇ। ਉੱਥੇ ਜਾਂਦੇ ਜਾਂਦੇ ਇਹਨਾਂ ਤੇ ਕਿਸੇ ਚੀਜ਼ ਦਾ ਜਾਣੀ ਜਿਸ ਟਾਈਪ ਦਾ ਕਹਿੰਦੇ ਵੀ ਅਟੈਕ ਹੋਇਆ। ਅਟੈਕ ਹੋਣ ਤੋਂ ਬਾਅਦ ਇਹ ਦੋਨੋਂ ਉੱਥੇ ਗਿਰੇ ਗਿਰੇ ਪਏ ਤੇ ਇੱਕ ਡੇਕ ਨਾਲ ਲੱਗਿਆ ਹੋਇਆ ਤਾ ਤੇ ਦੂਜਾ ਰੋਡ ਦੇ ਗੱਭੇ ਪਿਆ ਤਾ।
ਹਾਂਜੀ।
ਤੇ ਉਧਰੋਂ ਮੈਂ ਮੁੰਡੇ ਜਦ ਜਿਵੇਂ ਆਉਂਦੇ ਆ, ਉਹਨਾਂ ਨੇ ਚੱਕੇ, ਇਹ ਚੱਕ ਕੇ ਇਹਨਾਂ ਨੂੰ ਸਿਵਲ ਹਸਪਤਾਲ ਲੈ ਕੇ ਆਂਦਾ ਗਿਆ ਜੀ।
ਠੀਕ ਹੈ ਜੀ।
ਸਿਵਲ ਹਸਪਤਾਲ ਦੇ ਇਹਨਾਂ ਨੇ ਫਿਰ ਉਹਨਾਂ ਨੇ ਅੱਗੇ ਕਿਹਾ ਵੀ ਮੇਜਰ ਸੱਟ ਹੈ, ਇਹਨਾਂ ਨੂੰ ਅੱਗੇ ਐਮਰਜੈਂਸੀ ਭੇਜਿਆ ਜਾਵੇ। ਫਿਰ ਇਹਨਾਂ ਨੂੰ ਅਸੀਂ ਡੀਐਮਸੀ ਲੈ ਗਏ, ਡੀਐਮਸੀ ਤੋਂ ਪੀਜੀਆਈ ਲੈ ਕੇ ਗਏ ਆ। ਪੀਜੀਆਈ ਜਾ ਕੇ ਇਹਨਾਂ ਦਾ ਪੂਰਾ ਚੈੱਕ ਹੋਣ ਤੋਂ ਬਾਅਦ, ਇਹਨਾਂ ਦੀਆਂ ਸਕੈਨਾਂ ਆਉਣ ਤੋਂ ਬਾਅਦ ਡਾਕਟਰ ਸਾਹਿਬ ਨਾਲ ਮੇਰੀ ਗੱਲ ਵੀ ਹੋਈ ਆ। ਡਾਕਟਰ ਸਾਹਿਬ ਕਹਿੰਦੇ ਵੀ ਇਹਨਾਂ ਦੇ ਬ੍ਰੇਨ ਤੇ ਕੋਈ ਜ਼ਬਰਦਸਤ ਸੱਟ ਲੱਗੀ ਆ, ਕਿਸੇ ਚੀਜ਼ ਨਾਲ ਇਹਦਾ ਅਟੈਕ ਹੋਇਆ ਕਿ ਉਹਦੇ ਕਰਕੇ ਇਹਨਾਂ ਦਾ ਇਹ ਕੰਮ ਹੋਇਆ।
ਸੱਟ ਮਾਰੀ ਗਈ ਹੈ?
ਮਾਰੀ ਗਈ ਆ ਜੀ। ਤੇ ਮੈਂ ਉਹਨਾਂ ਨੂੰ ਕਿਹਾ ਵੀ ਕਿ ਕਹਿੰਦੇ ਵੀ 75% ਦਿਮਾਗ ਇੱਕ ਪਾਸੇ ਚਲੇ ਗਿਆ ਇਹਨਾਂ ਦਾ, ਜੋ ਦਿਮਾਗ ਤੋਂ 75% ਇੱਕ ਚਲੇ ਗਿਆ, ਇੱਕ ਜਬੜਾ ਆਹ ਚੀਜ਼ ਇਹਦੀ ਹਿੱਲੀ ਆ, ਹੋਰ ਇਹਦੇ ਕਿਤੇ ਵੀ ਸੱਟ ਨਹੀਂ ਸੀ, ਹੋਰ ਕਿਸੇ ਸੱਟ ਨਹੀਂ ਸੀ। ਆਪਰੇਸ਼ਨ ਹੋਇਆ 3 ਤਰੀਕ ਨੂੰ ਇਹਨਾਂ ਦਾ, 4 ਤਰੀਕ ਨੂੰ 11:45 ਵਜੇ ਨਾ ਸੱਟਾਂ ਚੱਲਦੇ ਹੋਏ ਇਹਨਾਂ ਦੀ ਡੈਥ ਹੋ ਗਈ ਹੈ।
ਅੱਛਾ ਜੀ।
ਤੇ ਅਸੀਂ ਪੁਲਿਸ ਨੂੰ 4 ਤਰੀਕ ਤੋਂ ਲੈ ਕੇ 9 ਤਰੀਕ ਤੱਕ ਲਗਾਤਾਰ ਅਸੀਂ ਕਰਦੇ ਹਾਂ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਤੁਹਾਨੂੰ
ਜਦ ਪ੍ਰੈਸ਼ਰ ਪੂਰਾ ਪਿਆ ਜੀ।
ਕੋਈ ਲੱਗਦਾ ਵੀ ਪਹਿਲਾਂ ਵੀ ਅਜਿਹੀ ਘਟਨਾ ਇਸ ਪਿੰਡ 'ਚ ਵਾਪਰੀ, ਤੁਸੀਂ ਇਹਨਾਂ ਦੇ ਰਿਸ਼ਤੇਦਾਰ ਕੀ ਲੱਗਦਾ?
ਹਾਂਜੀ, ਪਹਿਲਾਂ ਵੀ ਇਹ ਪਿੰਡ ਵਾਲੇ ਦੱਸ ਰਹੇ ਨੇ ਵੀ ਇੱਥੇ ਕੁਝ ਘਟਨਾਵਾਂ ਹੋਈਆਂ ਨੇ, ਅਟੈਕ ਉੱਥੇ ਹੀ ਉਸੀ ਜਗ੍ਹਾ ਤੇ ਵੀ ਹੋਈਆਂ ਨੇ, ਬਾਹਰ ਵੀ ਰੋਕਦੇ ਨੇ, ਰੋਕ ਕੇ ਇੱਕ ਦੋ ਕਾਂਡ ਹੋਏ ਨੇ।
ਕੋਈ ਪਹਿਚਾਣ ਹੋਈ ਕਿਸੇ ਦੀ, ਪਤਾ ਲੱਗਿਆ ਕੋਈ ਫੜਿਆ ਗਿਆ?
ਨਹੀਂ, ਕਿਸੇ ਪਹਿਲਾਂ ਵੀ ਕਿਸੇ ਦੀ ਨਹੀਂ ਜੀ, ਕੋਈ ਪਹਿਚਾਣ ਨਹੀਂ, ਕੋਈ ਫੜਿਆ ਨਹੀਂ ਗਿਆ ਪਹਿਲਾਂ ਵੀ ਜੀ।
ਕੀ ਨਾਮ ਹੈ ਜੀ ਤੁਹਾਡਾ?
ਕੈਪਟਨ ਜੋਧਾ ਸਿੰਘ, ਮੈਂ ਸਰਪੰਚ ਦਾ ਹਸਬੈਂਡ।
ਅੱਛਾ ਜੀ, ਠੀਕ।
ਹਾਂਜੀ।
ਇਹ ਪਿੰਡ 'ਚ ਘਟਨਾਵਾਂ ਵਾਪਰੀ ਹੈ, ਕੀ ਮਾਮਲਾ ਹੈ, ਕੀ ਲੱਗਦਾ?
ਘਟਨਾਵਾਂ ਜੀ ਸਾਨੂੰ ਸ਼ਾਮ ਨੂੰ 9 ਵਜੇ ਪਤਾ ਚੱਲਿਆ ਜਦੋਂ ਇਹ ਹਸਪੀਟਲ 'ਚ ਪਹੁੰਚ ਗਏ ਸੀ।
ਹੂੰ ਹੂੰ
ਤੇ ਵਾਕਿੰਗ ਲਈ ਦੋਨੋਂ ਲੜਕੇ ਜਾ ਰਹੇ ਸੀ ਤੇ ਜਦੋਂ ਇਹ ਵਾਕ ਕਰਦੇ ਕਰਦੇ ਉੱਥੇ ਪਹੁੰਚੇ ਆ ਪਿੰਡ ਦੀਆਂ ਮੜੀਆਂ ਕੋਲੇ, ਉੱਥੇ ਇਹਨਾਂ ਤੇ ਜਾ ਅਟੈਕ ਹੋਇਆ। ਮਤਲਬ ਇਹ ਜੋ ਕਹਿ ਰਹੇ ਆ ਵਿੱਚ ਵੀ ਮੋਟਰਸਾਈਕਲ ਵੀ ਉੱਪਰ ਜੀ ਲੰਘਿਆ ਤੇ ਅਟੈਕ ਹੋਇਆ ਐਕਚੁਅਲੀ, ਕਿਉਂਕਿ ਉਹਦੇ ਸਿਰ 'ਚ ਸੱਟ ਆ ਮੁੰਡੇ ਦੇ।
ਤੇ ਅਟੈਕ ਤੋਂ ਬਾਅਦ 'ਚ ਫਿਰ ਇਹਨਾਂ ਨੂੰ ਪਹਿਲਾਂ ਸਮਰਾਲੇ ਹਸਪੀਟਲ 'ਚ ਲੈ ਕੇ ਗਏ।
ਜੀ।
ਉੱਥੋਂ ਫਿਰ ਇਹ ਦੋ ਪਾਰਟਾਂ 'ਚ ਹੋ ਗਏ।
ਜੀ।
ਇਹ ਮਾਛੀਵਾੜੇ ਚਲੇ ਗਏ ਤੇ ਨਿਰਮਲ ਸਿੰਘ ਤੇ ਮਨਪ੍ਰੀਤ ਨੂੰ ਇਹਨਾਂ ਨੇ ਵਿਚਾਰ ਕਰਕੇ ਡੀਐਮਸੀ ਭੇਜਤਾ, ਡੀਐਮਸੀ ਤੋਂ ਫਿਰ ਚੰਡੀਗੜ੍ਹ ਭੇਜਿਆ।
ਜੀ, ਇਹ ਘਟਨਾਵਾਂ ਤੁਸੀਂ ਸਰਪੰਚ ਦੇ ਇਹ ਘਟਨਾਵਾਂ ਵਾਪਰ ਰਹੀਆਂ ਪਿੰਡ ਦੇ ਵਿੱਚ, ਪਹਿਲਾਂ ਵੀ ਵਾਪਰੀਆਂ ਕੋਈ ਲੱਗ ਰਿਹਾ?
ਪਹਿਲਾਂ ਵੀ ਵਾਪਰੀਆਂ ਨੇ।
ਕਿੰਨੀ ਕੁ ਵਾਪਰੀਆਂ ਜੀ ਕੋਈ?
ਮਤਲਬ ਪਹਿਲਾਂ ਇਹਨਾਂ ਦਾ ਕੇਸ ਇਹ ਹੋ ਜਾਂਦਾ ਸੀ ਵੀ ਉੱਥੇ ਰੁਕਦਾ ਨਹੀਂ ਸੀ ਬੰਦਾ।
ਹਾਂਜੀ।
ਪਹਿਲਾਂ ਤਾਂ ਇਹ ਮੁੰਡੇ ਦਾ ਜਿਹੜਾ ਬੜਾ ਭਰਾ, ਇਹਨੂੰ ਇੱਕ ਵਾਰੀ ਇੱਧਰ ਸਾਡੇ ਹੋੜਾ ਹੱਡਾ ਰੋੜੀ ਪੈਂਦੀ, ਉੱਥੇ ਰੋਕਿਆ ਗਿਆ।
ਜੀ।
ਇੱਕ ਵਾਰੀ ਇੱਥੇ ਹੀ ਸ਼ਮਸ਼ਾਨ ਘਾਟ ਕੋਲੇ।
ਇਹ ਕਿੰਨੀ ਕੁ ਘਟਨਾਵਾਂ ਹੋ ਗਈ ਪਹਿਲਾਂ?
ਇਹ ਇੱਕ ਤਿੰਨ ਕੁ ਤਾਂ ਮੇਰੇ ਪੈਨਸ਼ਨ ਆਉਣ ਤੋਂ ਬਾਅਦ 'ਚ, ਮੈਂ ਹੁਣੇ ਨਵੰਬਰ 'ਚ ਪੈਨਸ਼ਨ ਆਇਆ।
ਠੀਕ ਹੈ।
ਤਿੰਨ ਕੁ ਤਾਂ ਮੇਰੇ ਪੈਨਸ਼ਨ ਆਉਣ ਤੋਂ ਬਾਅਦ 'ਚ ਹੋਈਆਂ ਨੇ।
ਜੀ। ਇਹ ਤੁਸੀਂ ਕੋਈ ਇਹਦੀ ਕੋਈ ਕੰਪਲੇਂਟ ਦਿੱਤੀ ਨਹੀਂ ਜੀ ਅੱਗੇ?
ਕੰਪਲੇਂਟ ਸਰਪੰਚ ਕੋਲੇ ਕੋਈ ਉੱਠ ਕੇ ਆਇਆ ਨਹੀਂ ਹੈ। ਇੱਕ ਸਾਡੇ ਰਣਜੀਤ ਸਿੰਘ ਆ, ਕੁਛ ਦਿਨ ਪਹਿਲਾਂ ਹੀ ਉਸੇ ਰੋਡ ਦੇ ਉੱਤੇ, ਉਹ ਤੋਂ 10 ਮੀਟਰ ਅੱਗੇ ਪਿੱਛੇ ਉਹਦੇ ਵੀ ਦੋਨੇ ਲੱਤਾਂ ਦੇ ਉੱਤੇ ਵਾਰ ਹੋਏ ਤੇ ਉਹਨਾਂ ਨੇ ਵੀ ਕੰਪਲੇਂਟ ਜਾ ਕੇ ਕੀਤੀ ਨਹੀਂ ਹੈ, ਇੱਥੇ ਟ੍ਰੀਟਮੈਂਟ ਲੈ ਕੇ ਰਹਿ ਗਏ। ਕੰਪਲੇਂਟ ਕਿਸੇ ਨੇ ਨਹੀਂ ਪਹਿਲਾਂ ਕਰੀ ਤੇ ਪਹਿਲਾਂ ਇਹ ਮਤਲਬ ਹੁੰਦਾ ਰਿਹਾ।
ਠੀਕ ਹੈ ਜੀ। ਤੇ ਕੀ ਹੁਣ ਅੱਗੇ ਹੁਣ ਦੁਬਾਰਾ
ਹੁਣ ਤਕਰੀਬਨ ਤਕਰੀਬਨ ਮੈਂ ਤੇ ਮੇਰੀ ਮੈਡਮ ਚੌਂਕੀ 'ਚ ਇਹ ਜਿਹੜੇ ਇਹਨਾਂ ਦੇ ਮੁੰਡੇ ਦੇ ਫੁੱਫੜ ਜੀ ਆ, ਇਹਨਾਂ ਦੇ ਨਾਲ ਵੀ ਇਕੱਲੇ ਵੀ ਪੂਰੀ ਪਿੰਡ ਦੀ ਪੰਚਾਇਤ ਲੈ ਕੇ ਇਹਦਾ ਮਤਲਬ ਇਨਸਾਫ ਇਹ ਸਾਨੂੰ ਚਾਹੀਦਾ। ਕਈ ਵਾਰੀ ਜਾਇਆ ਪਰ ਭੋਗ ਪੈਣ ਵਾਲਾ ਹੋ ਗਿਆ, ਹਜੇ ਤੱਕ ਇਨਸਾਫ ਮਿਲਿਆ ਨਹੀਂ।
ਜਿਹੜੀ ਪਹਿਲਾਂ ਦੇ ਕਾਂਡ ਹੋਇਆ ਸੀ ਜਾਂ ਕੋਈ ਘਟਨਾਵਾਂ ਵਾਪਰੀਆਂ, ਉਹਨਾਂ ਦੇ ਬਾਰੇ ਕੰਪਲੇਂਟ ਹੁਣ ਦੁਬਾਰਾ ਦਿੱਤੀ ਹੈ?
ਨਹੀਂ, ਸਾਨੂੰ ਜਦੋਂ ਇਹਨਾਂ ਦੀ ਕੋਈ ਰਿਪੋਰਟ ਨਹੀਂ ਸੀ, ਸਾਨੂੰ ਕਿਹਾ ਗਿਆ ਨਾਲ ਦੇ ਪਿੰਡਾਂ ਨੇ ਵੀ ਬਈ ਉਹ ਜਿਹੜਾ ਤੁਹਾਡਾ ਸ਼ਮਸ਼ਾਨ ਘਾਟ ਆ, ਉਹ ਇੱਕ ਜੇਲ੍ਹ ਬਣਿਆ ਪਿਆ, ਉਹਦੀ ਜਗ੍ਹਾ ਤੋਂ ਇੰਨੀ ਰਹਿਣੀ, ਉਹਦੀਆਂ ਥੋੜ੍ਹੀਆਂ ਦੀਵਾਰਾਂ ਡਾਊਨ ਕੀਤੀਆਂ ਜਾਣ। ਫਿਰ ਅਸੀਂ ਪੰਚਾਇਤੀ ਮਤਾ ਪਾ ਕੇ ਇੱਕ ਡੇਢ ਮਹੀਨਾ ਵੇਟ ਕਰੀ ਸੈਕਟਰੀ ਸਾਹਿਬ ਦੀ। ਜਦੋਂ ਫਿਰ ਸੈਕਟਰੀ ਦਾ ਫੋਨ ਆਇਆ, ਫਿਰ ਅਸੀਂ ਦੀਵਾਰਾਂ ਡਾਊਨ ਕਰਨੀਆਂ ਸ਼ੁਰੂ ਕਰੀ। ਫਿਰ ਜਿੱਦਣ ਦੀਵਾਰਾਂ ਡਾਊਨ ਹੋ ਰਹੀਆਂ ਸੀ, ਸਾਡੇ ਸਾਬਕਾ ਸਰਪੰਚ ਆ ਇੱਕ ਪਰਮਜੀਤ ਕੌਰ, ਉਹ ਪੱਤਰਕਾਰ ਲੈ ਕੇ ਆਏ ਸਾਹਨੇਵਾਲ ਤੋਂ। ਉਹ ਕਹਿੰਦੇ ਵੀ ਇਹ ਸਾਡੀ ਮਰਜ਼ੀ ਤੋਂ ਬਿਨਾਂ ਹੀ ਦੀਵਾਰਾਂ ਡਾਊਨ ਹੋ ਗਈ। ਅਸੀਂ ਕਿਹਾ ਵੀ ਇੱਥੇ ਵਾਰਦਾਤਾਂ ਹੁੰਦੀਆਂ ਨੇ, ਕਹਿੰਦੇ ਵੀ ਕੋਈ ਵਾਰਦਾਤ ਹੀ ਨਹੀਂ ਹੁੰਦੀ। ਉਹਨਾਂ ਦੇ ਇਹ ਜਵਾਬ ਸੀ।
ਜਦ ਕਿ ਮਤਾ ਪਾਇਆ ਗਿਆ ਸੀ ਤੁਹਾਡੇ?
ਮਤਾ ਪਾਇਆ ਹੋਇਆ, ਮਤੇ ਦੀ ਨਾਲ ਫੋਟੋ ਲਾਈ ਹੈ ਫਿਰ ਉਹਨਾਂ ਨੇ।
ਇੱਕ ਸੰਘੇ ਪਿੰਡ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ, ਇਸ ਨਾਲ ਇਹ ਲੱਗਦਾ।
ਜੀ, ਸੰਘੇ ਪਿੰਡ ਦੇ ਇੱਕ ਇਨਸੀਡੈਂਟ ਸਾਹਮਣੇ ਆਈ ਹੈ, ਜਿਹਦੇ ਰਿਗਾਰਡਿੰਗ ਅਸੀਂ 47 ਨੰਬਰ FIR ਦਰਜ ਕੀਤੀ ਹੈ। ਦੋ ਮੁੰਡੇ ਸੈਰ ਕਰਨ ਜਾ ਰਹੇ ਸੀ, ਉਹਨਾਂ ਚੋਂ ਇੱਕ ਮਨਪ੍ਰੀਤ ਸੀਗਾ ਤੇ ਇੱਕ ਨਿਰਮਲ ਸਿੰਘ ਸੀਗਾ। ਮਨਪ੍ਰੀਤ ਸਿੰਘ ਦੀ ਐਕਸੀਡੈਂਟ 'ਚ ਡੈਥ ਹੋ ਗਈ। ਨਿਰਮਲ ਸਿੰਘ ਦੇ ਬਿਆਨਾਂ ਤੇ ਅਸੀਂ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਹੈ। ਪੋਸਟਮਾਰਟਮ ਕਰਵਾ ਕੇ ਬੋਡੀ ਉਹਨਾਂ ਦੀ ਫੈਮਿਲੀ ਦੇ ਹਵਾਲੇ ਕਰਤੀ ਸੀਗੀ ਤੇ ਉਹਦੇ ਵਿੱਚ ਜਿਹੜਾ ਵਹੀਕਲ ਹੈ ਉਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹਦੇ ਨਾਲ ਐਕਸੀਡੈਂਟ ਹੋਇਆ।
ਪਹਿਲਾਂ ਵੀ ਕੋਈ ਵਾਰਦਾਤਾਂ ਵਾਪਰੀਆਂ ਹੋਈਆਂ, ਕਿਸੇ ਦਾ ਕੜਾ ਖੋਹ ਲਿਆ ਜਾਂ ਕਿਸੇ ਤੋਂ ਪੈਸੇ ਖੋਹ ਲਏ, ਲੇਡੀ ਦੱਸ ਰਹੀ ਹੈ, ਉਹ ਵੀ ਰੋਡ ਦੇ ਉੱਤੇ ਹੀ ਬੱਸ ਸਟੈਂਡ।
ਦੇਖੋ, ਉਹ ਇਸ ਮੇਰੇ ਟੈਨਿਓਰ ਦੇ ਦੌਰਾਨ ਉਸ ਥਾਂ ਦੀ ਕੋਈ ਵੀ ਵਾਰਦਾਤ ਮੇਰੇ ਧਿਆਨ 'ਚ ਜਾਂ ਥਾਣੇ ਸਾਡੇ ਰਿਪੋਰਟ ਨਹੀਂ ਹੋਈ ਹੈਗੀ। ਜੇ ਕੋਈ ਵੀ ਇੱਦਾਂ ਦੀ ਇੰਸੀਡੈਂਟ ਹੈਗੀ ਤਾਂ ਸਾਨੂੰ ਅੱਗੇ ਰਿਪੋਰਟ ਕਰਨਾ, ਅਸੀਂ ਵੈਰੀਫਾਈ ਕਰਾਂਗੇ।
ਇੱਕ ਇਸ ਰਸਤੇ ਤੇ ਥੋੜ੍ਹਾ ਜਿਹਾ ਲੁੱਟਾਂ ਖੋਹਾਂ ਜ਼ਿਆਦਾ ਹੁੰਦੀਆਂ ਉਹਦੇ ਬਾਰੇ ਕੀ ਕੁਛ?
ਦੇਖੋ ਜੀ, ਸਟਾਰਟਿੰਗ ਤੋਂ ਹੀ ਸਾਡੀ ਪੈਟਰੋਲਿੰਗ ਤੇ ਪੁਲਿਸ ਪਾਰਟੀਆਂ ਬਾਹਰ ਰਹਿੰਦੀਆਂ ਨੇ। ਜੇ ਫਿਰ ਵੀ ਕੋਈ ਹੁੰਦੀ ਹੈ, ਸਾਨੂੰ ਰਿਪੋਰਟ ਕਰੋ, ਅਸੀਂ ਵਿਦਇਨ ਨੋ ਟਾਈਮ ਉਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।